ਸ਼ੁਕਰ ਕੀਤਾ, ਮੈਂ ਸ਼ੁਕਰ ਕੀਤਾ, ਮੈਂ ਕਿਹਾ ਆਵਾਜ਼ ਇਹਨਾਂ ਦੀ ਸੁਣਾਂ ਦਾ ਤੇ ਕਿਸੇ ਦਿਨ ਇੰਜੇ ਤੁਸੀਂ ਵੀਡੀਓ ਕਾਲ ਹੀ ਮੈਨੂੰ ਕਰ ਲੈਣੀ ਹੈ, ਅੱਲਾ ਦਾ ਵਾਸਤਾ ਜੇ। ਮੇਰੀ ਜਾਨ ਦੀ ਜਿੱਡੀ ਸੋਹਣੀ ਆਵਾਜ਼ ਹੈ ਨਾ, ਮੇਰੀ ਜਾਨ ਦੀ ਜਿੱਡੀ ਸੋਹਣੀ ਆਵਾਜ਼ ਹੈ ਨਾ, ਮੇਰੀ ਜਾਨ ਵੀ ਓਡੀ ਸੋਹਣੀ ਹੋਣੀ ਹੈ ਮੈਨੂੰ।
ਅਸਲਾਮ ਅਲੈਕੁਮ ਜਾਨੂ।
ਵਾਲੇਕੁਮ ਸਲਾਮ, ਬਿਸਮਿੱਲਾ ਕਰੀਏ, ਸ਼ੁਕਰ ਹੈ, ਸ਼ੁਕਰ ਹੈ। ਕੀ ਹਾਲ ਜੇ, ਠੀਕ ਹੋ?
ਠੀਕ ਠਾਕ। ਪਤਾ ਰੋਜ਼ ਮੈਸੇਜ ਤੇ ਗੱਲ ਕਰ ਕਰਕੇ ਟੈਪਿੰਗ ਤੇ ਤੁਸੀਂ ਆਂਦੇ ਹੁੰਦੇ ਸੋ ਕਾਲ ਕਰ, ਕਾਲ ਕਰ। ਅੱਜ
ਮੈਂ ਸ਼ੁਕਰ ਕੀਤਾ, ਮੈਂ ਕਿਹਾ ਇਹਨਾਂ ਦੀ ਆਵਾਜ਼ ਸੁਣਾਂ ਦਾ। ਮੈਂ ਸ਼ੁਕਰ ਕੀਤਾ, ਮੈਂ ਸ਼ੁਕਰ ਕੀਤਾ, ਮੈਂ ਕਿਹਾ ਆਵਾਜ਼ ਇਹਨਾਂ ਦੀ ਸੁਣਾਂ ਦਾ ਤੇ ਕਿਸੇ ਦਿਨ ਇੰਜੇ ਤੁਸੀਂ ਵੀਡੀਓ ਕਾਲ ਹੀ ਮੈਨੂੰ ਕਰ ਲੈਣੀ ਹੈ, ਅੱਲਾ ਦਾ ਵਾਸਤਾ ਜੇ। ਇੱਕ ਵਾਰੀ ਜ਼ਰੂਰ ਮਿਲਣਾ ਜਿਹੜਾ ਨਾ, ਜਿਵੇਂ ਵੀ ਹੈ, ਇੱਕ ਵਾਰੀ ਜਿਹੜਾ ਨਾ ਮਿਲਣਾ ਜ਼ਰੂਰ ਜੇ।
ਹਾਂਜੀ, ਜ਼ਰੂਰ ਜ਼ਰੂਰ।
ਮਿਲ ਲੈਂਦਾ ਹੈ। ਤੇ ਮੈਸੇਜ ਉੱਤੇ ਜਿਹੜਾ ਮਜ਼ਾ ਨਹੀਂ ਆਉਂਦਾ, ਕਿਉਂ ਵੀਡੀਓ ਕਾਲ ਕਰੋ ਤੇ।
ਅੱਲਾ ਅੱਲਾ ਪਾਕ ਖੈਰ ਕਰੇ ਤੇ ਦਿਹਾੜੇ ਪੰਜਾਂ ਸੱਤਾਂ ਦਿਨਾਂ।
ਮੇਰੀ ਜਾਨ ਦੀ ਮੇਰੀ ਜਾਨ ਦੀ ਜਿੱਡੀ ਸੋਹਣੀ ਆਵਾਜ਼ ਹੈ ਨਾ, ਮੇਰੀ ਜਾਨ ਦੀ ਜਿੱਡੀ ਸੋਹਣੀ ਆਵਾਜ਼ ਹੈ ਨਾ, ਮੇਰੀ ਜਾਨ ਵੀ ਓਡੀ ਸੋਹਣੀ ਹੋਣੀ ਹੈ, ਮੈਨੂੰ ਯਕੀਨ ਹੈ ਇਨਸ਼ਾਅੱਲਾ ਤਾਲਾ ਬੜੀ ਸੋਹਣੀ ਮੇਰੀ। ਸ਼ੁਕਰ ਕਰਕੇ ਮੈਂ ਕਾਲ ਤਾਂ ਕੀਤੀ ਹੈ, ਯਕੀਨ ਕਰ ਜੋ ਮੈਂ ਤੁਹਾਡਾ ਜਿਹੜਾ ਨਹੀਂ ਸਾਹ ਲਾਹਣੇ ਵਾਲਾ ਹੀ ਨਹੀਂ, ਠੀਕ ਹੈ। ਬੜੀਆਂ ਔਖਿਆਂ ਹੋ ਕੇ ਤੇ ਰਾਬਤਾ ਵੀ ਹੋਇਆ, ਚਲੋ ਜਿਵੇਂ ਵੀ ਹੋ ਗਿਆ।